ਤੁਹਾਨੂੰ ਪਤਾ ਕਿ ਸਾਡੀ ਟੀਮ ਜਿਹੜੀ ਕਰਪਸ਼ਨ ਦੇ ਅਗੇਂਸਟ ਲੰਬੇ ਸਮੇਂ ਤੋਂ ਕੰਮ ਕਰਦੀ ਹੈ। ਅਸੀਂ ਪਿਛਲੇ 10 ਕੁ ਸਾਲ ਤੋਂ ਪੰਜਾਬ ਦੇ ਗਰੀਬ ਲੋਕਾਂ ਨੂੰ ਸਸਤੇ ਘਰ ਦਿਵਾਉਣ ਵਾਸਤੇ ਵੀ ਕੰਮ ਕਰ ਰਹੇ ਸੀ, ਜਿਹੜੇ ਗਮਾਡਾ ਤੇ ਪੁੱਡਾ LIG HIG ਮਕਾਨ Mohali ਤੇ ਬਾਕੀ ਪੰਜਾਬ ਦੇ ਸ਼ਹਿਰਾਂ 'ਚ ਦਿੱਤੇ ਆ। ਤੇ ਉਹ ਬਾਦਲ ਸਰਕਾਰ ਨੇ ਸਕੀਮ ਬਣਾਈ ਸੀ 10 ਲੱਖ ਲੋਕਾਂ ਨੂੰ 5 ਲੱਖ ਦੇ ਘਰ ਦੇਣੇ ਆ, ਤੇ ਉਹ ਘਰਾਂ ਦੀ ਲੜਾਈ ਹੈ, ਪਿੱਛੇ ਫਲੈਕਸ ਦੇਖਦੇ ਹਾਂ, ਅਸੀਂ ਲੜੀ ਸੀਗੀ। ਬਾਦਲ ਸਰਕਾਰ ਨੇ ਸਾਡੇ ਕੋਲ ਤੰਗ ਹੋ ਕੇ ਜਦੋਂ ਮਾਮਲਾ ਪਾਰਲੀਮੈਂਟ 'ਚ ਗਿਆ 2016 'ਚ 5 ਲੱਖ ਰੁਪਏ ਦਾ ਘਰ ਵੀ ਕੱਢਿਆ ਸੀਗਾ, ਤੇ ਉਦੋਂ ਘਪਲੇਬਾਜ਼ੀ ਦੇ ਆਰੋਪ ਲੱਗੇ ਸੀ। ਤੇ ਬਲਵੀਰ ਸਿੰਘ ਸਿੱਧੂ ਆ ਫੋਟੋ 'ਚ ਮੇਰੇ ਨਾਲ ਬੈਠਾ ਇੱਕ 'ਚ, ਬਲਵੀਰ ਸਿੰਘ ਸਿੱਧੂ ਮੇਰੇ ਨਾਲ ਬੈਠਾ ਸੀ, ਉਹਨੇ ਕਿਹਾ ਸੀ ਕਿ ਮੈਨੂੰ MLA ਬਣਾ ਦਿਓ ਤੇ ਮੈਂ ਲੋਕਾਂ ਦੀ ਮਦਦ ਕਰਾਂਗਾ, ਇਹ ਸਕੀਮ ਲਾਗੂ ਕਰਾਵਾਂਗਾ। ਮੀਡੀਆ ਵਾਲੇ ਨੂੰ ਪਤਾ ਕਿ ਟੰਨਾਂ ਦੇ ਹਿਸਾਬ ਨਾਲ ਜਿਹੜੇ ਫਾਰਮ ਭਰੇ ਗਏ ਸੀ ਉਹ ਕਬਾੜ 'ਚ ਰੁੜਦੇ ਰਹੇ, ਪਰ ਜਦੋਂ ਇਹ ਮੰਤਰੀ ਬਣੇ ਤਾਂ ਇਹ ਬਿਲਡਰਾਂ ਨਾਲ ਮਿਲ ਗਏ। ਅੱਜ ਤੱਕ ਤੁਸੀਂ ਦੱਸੋ ਪੰਜਾਬ 'ਚ ਕਿਸੇ ਵੀ ਬੰਦੇ ਨੂੰ ਇੱਕ ਘਰ ਨਹੀਂ ਮਿਲਿਆ, ਕਿਉਂਕਿ ਉਹ 1 ਲੱਖ ਕਰੋੜ ਦੀ ਕਰਪਸ਼ਨ ਹੈ। ਪ੍ਰਧਾਨ ਮੰਤਰੀ ਹਾਊਸਿੰਗ ਫਾਰ ਆਲ ਸਕੀਮ ਚੱਲੀ ਉਹਦੀ ਬਦੌਲਤ, ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਪੰਜਾਬ 'ਚ ਮਿਲੀ ਹੈ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਸਰਦਾਰ ਕੁਲਵੰਤ ਸਿੰਘ ਜੀ ਦੀ ਕੰਪਨੀ ਜਨਤਾ ਲੈਂਡ ਪ੍ਰਮੋਟਰ ਨੇ ਮੇਰੇ ਕੋਲ ਜਿਹੜੀ RTI ਦੇ ਉਦੋਂ ਡਾਕੂਮੈਂਟ ਮਿਲੇ ਸੀ, ਉਦੋਂ ਮੈਂ ਉਹਨੂੰ ਜਾਣਦਾ ਨਹੀਂ ਸੀ, 17 ਏਕੜ ਜਾਂ 19 ਏਕੜ ਲੈਂਡ ਜਿਹੜੀ ਹੈ ਗਮਾਡਾ ਨੂੰ ਟਰਾਂਸਫਰ ਹੋਈ ਸੀ। ਮਤਲਬ ਇਹ ਉਹ ਸ਼ਖਸ ਹੈ ਜਿਨ੍ਹਾਂ ਦੀ ਕੰਪਨੀ ਨੇ ਗਰੀਬਾਂ ਨੂੰ ਘਰ ਬਣਾਉਣ ਵਾਸਤੇ ਜ਼ਮੀਨ ਦਿੱਤੀ ਸੀ, ਤੇ ਬਲਵੀਰ ਸਿੱਧੂ ਉਹ ਸ਼ਖਸ ਹੈ ਜਿਨ੍ਹਾਂ ਨੇ ਉਹ ਘਰਾਂ ਦੀ ਸਕੀਮ ਲਾਗੂ ਨਹੀਂ ਹੋਣ ਦਿੱਤੀ। ਬਲਵੀਰ ਸਿੰਘ ਸਿੱਧੂ ਦੀ ਪਾਰਟੀ, ਕੈਪਟਨ ਅਮਰਿੰਦਰ ਦੀ ਸਰਕਾਰ ਉਹ ਪਾਰਟੀ ਹੈ ਜਿਹੜੀ ਬਾਦਲ ਸਰਕਾਰ ਗਰੀਬਾਂ ਦੀ ਉਹ ਜ਼ਮੀਨ ਵਾਪਸ ਵੇਚਣ ਲੱਗੀ ਸੀ। ਮੈਂ ਹਾਈ ਕੋਰਟ 'ਚ ਲੈ ਕੇ ਗਿਆ ਸੀ ਮਾਮਲਾ, ਤੇ ਉਦੋਂ ਤੋਂ ਲੈ ਕੇ ਅੱਜ ਤੱਕ ਬਲਵੀਰ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਹਾਈ ਕੋਰਟ 'ਚ ਇੱਕ ਵਾਰੀ ਵੀ ਪੰਜਾਬ ਸਰਕਾਰ ਨੂੰ ਜਵਾਬ ਨਹੀਂ ਦੇਣ ਦਿੱਤਾ। ਜਦੋਂ ਤਰੀਕ ਆਉਂਦੀ ਹੈ ਤਾਂ ਸਕੀਮਾਂ ਬਦਲ ਦਿੰਦੇ ਆ। ਇਸ ਕਰਕੇ ਉਹ ਜਿਹੜੀ ਉਦੋਂ ਮੈਂ ਸਮਝਦਾ ਵੀ ਬਿਲਡਰਾਂ ਨਾਲ ਮਿਲੀ ਭੁਗਤ ਕੀਤੀ ਪੁਰਾਣੀ ਸਰਕਾਰ ਨੇ, ਜਿਹਦੇ ਵਿੱਚ ਬਲਵੀਰ ਸਿੱਧੂ ਮੁਖੀ ਹੈ। ਦੂਜੀ ਜਿਹੜੀ ਬਲਵੀਰ ਸਿੱਧੂ ਨੇ ਸਭ ਤੋਂ ਵੱਡਾ ਘਪਲਾ ਕੀਤਾ ਪੂਰੇ ਪੰਜਾਬ ਦੇ 13,500 ਪਿੰਡਾਂ ਨੂੰ ਰੋਲਣ ਵਾਸਤੇ, ਉਹ ਸੀ ਕਿ ਜਿਹੜੀ ਸਾਡੇ ਪਿੰਡਾਂ ਦੀਆਂ ਪੰਚਾਇਤਾਂ ਦੀ ਜ਼ਮੀਨਾਂ ਹੈਗੀਆਂ, ਜਿਹੜੇ ਗਰੀਬ ਲੋਕ ਖੇਤੀ ਵਾਸਤੇ ਠੇਕੇ ਤੇ ਲੈਂਦੇ ਸੀ, ਕੋਈ 30 ਲੱਖ 30,000 ਦਾ ਕਿੱਲਾ, ਕੋਈ 10,000 ਦਾ ਕਿੱਲਾ, SC category ਲਈ ਰਿਜ਼ਰਵ ਜ਼ਮੀਨ ਹੁੰਦੀ ਸੀ, ਉਹਨੂੰ ਹੜੱਪਣ ਵਾਸਤੇ ਜਿੱਦਾਂ ਮੋਦੀ ਸਰਕਾਰ ਨੇ ਕਾਲਾ ਕਾਨੂੰਨ ਬਣਾਇਆ, ਕਿਸਾਨ ਉੱਥੇ ਧਰਨੇ ਤੇ ਬੈਠੇ ਰਹੇ, ਉਸ ਨੂੰ ਹੜੱਪਣ ਵਾਸਤੇ ਮਈ 2019 'ਚ ਕੈਪਟਨ ਅਮਰਿੰਦਰ ਦੀ ਸਰਕਾਰ ਨੇ ਭੂ ਮਾਫੀਆ ਤੇ ਬਲਵੀਰ ਸਿੱਧੂ ਦੇ ਗਰੁੱਪ ਦੀ ਪ੍ਰੈਸ਼ਰ ਦੇ 'ਚ ਆ ਕੇ ਨਵੀਂ ਸਕੀਮ ਬਣਾਈ ਕਿ ਕਿਸੇ ਵੀ ਪਿੰਡ ਦੀ ਜ਼ਮੀਨ ਆਪਾਂ 33 ਸਾਲਾਂ ਜਾਂ ਉਸ ਤੋਂ ਵੱਧ ਸਮੇਂ ਲਈ ਲੀਜ਼ ਤੇ ਲੈ ਕੇ ਹੜੱਪ ਸਕਦੇ ਹਾਂ। ਉਹਦਾ ਸਬੂਤ ਉਦੋਂ ਸਾਹਮਣੇ ਆਇਆ ਜਦੋਂ ਬਲੌਂਗੀ ਦੀ ਗਊਸ਼ਾਲਾ, ਸਭ ਤੋਂ ਜ਼ਿਆਦਾ ਰੌਲਾ ਮੈਂ ਹੀ ਪਾਇਆ, ਬਲੌਂਗੀ ਦੀ ਗਊਸ਼ਾਲਾ ਬਲਵੀਰ ਸਿੱਧੂ ਨੇ ਆਪਣੇ ਘਰ ਦੇ ਐਡਰੈਸ ਤੇ ਰਜਿਸਟਰਡ ਕਰਾਈ ਤੇ ਆਪਣਾ ਪ੍ਰੈਸ਼ਰ ਵਰਤ ਕੇ, ਆਪਣਾ ਪ੍ਰਭਾਵ ਵਰਤ ਕੇ ਮਤਾ ਪਵਾਇਆ ਪੰਚਾਇਤ ਤੋਂ DDPO ਦੇ ਦਬਕੇ ਮਰਾ ਕੇ ਕਿ ਬਲਵੀਰ ਸਿੱਧੂ ਨੂੰ 250 ਕਰੋੜ ਦੀ ਜ਼ਮੀਨ ਜਿਹੜੀ ਹੈ 2-2.5 ਲੱਖ ਰੁਪਏ ਦਿੱਤੀ ਜਾਵੇ। ਇਹ ਇੱਥੋਂ ਪਤਾ ਲੱਗਿਆ ਕਿ ਬਲਵੀਰ ਸਿੱਧੂ ਐਂਡ ਕੰਪਨੀ ਨੇ ਸਿਰਫ ਕੀਮਤੀ ਜ਼ਮੀਨਾਂ Mohali ਜ਼ਿਲ੍ਹੇ ਦੀ ਹੜੱਪਣੀਆਂ ਸੀ, ਪਰ ਪਾਲਿਸੀ ਬਣ ਗਈ ਉਹ ਪੂਰੇ ਪੰਜਾਬ ਦੀ ਜ਼ਮੀਨਾਂ ਹੜੱਪਣ ਨੂੰ। ਫਿਰ ਤੁਸੀਂ ਚੰਦਪੁਰ ਦਾ ਮਾਮਲਾ ਦੇਖਿਆ, ਨਵੇਂ ਸਾਲ ਤੋਂ ਬਾਅਦ 1 ਜਨਵਰੀ ਨੂੰ ਮੇਰੇ ਨਾਲ ਕੁਰੜੇ ਪਿੰਡ ਦੇ ਲੋਕ ਖੜ੍ਹੇ ਆ, 140 ਜਿਹੜੇ ਜ਼ਮੀਨ ਹੈ, 140 ਕਨਾਲ ਜ਼ਮੀਨ ਜੇਲ੍ਹ ਬਣਾਉਣ ਵਾਸਤੇ ਠੇਕੇ ਤੇ, ਅੱਜ ਤੱਕ ਇੰਡੀਆ 'ਚ ਕੋਈ ਜੇਲ੍ਹ ਠੇਕੇ ਤੇ ਨਹੀਂ ਹੈ, ਜੇਲ੍ਹ ਬਣਾਉਣ ਵਾਸਤੇ ਮਤਾ ਪਾਇਆ ਗਿਆ। ਆ ਹੁਣੇ ਹਫ਼ਤਾ ਕੁ ਪਹਿਲਾਂ ਅਸੀਂ ਰੌਲਾ ਪਾਇਆ, ਸੁੱਗੜ ਪਿੰਡ ਹੈ ਸੁੱਖਗੜ੍ਹ, ਉੱਥੇ ਇੱਕ ਬਿਲਡਰ ਹੈ, ਬਿਲਡਰ ਦੇ ਹੱਕ 'ਚ ਮਤਾ ਪਾਇਆ ਗਿਆ।
ਇਹਦੇ ਨਾਲ ਕੀ ਹੋਣਾ, ਆਉਣ ਵਾਲੇ 10 ਸਾਲਾਂ ਦੇ ਵਿੱਚ ਜਿਹੜੇ ਵੱਡੇ ਵੱਡੇ ਸਰਮਾਏਦਾਰ, ਜਿੱਦਾਂ ਆਪਾਂ ਕਹਿੰਦੇ ਕੇਂਦਰ ਸਰਕਾਰ ਅੰਬਾਨੀਆਂ ਅਡਾਨੀਆਂ ਦੀ ਸਰਕਾਰ ਹੈ, ਤੇ ਸਾਡੇ Mohali ਦਾ, ਸਾਡੇ ਪੰਜਾਬ ਦੇ ਅੰਬਾਨੀ ਅਡਾਨੀ, ਬਲਬੀਰ ਸਿੱਧੂ, ਲੈਂਡਚੈਸਟਰ ਗਰੁੱਪ, ਵੇਵ ਸਟੇਟ ਅਜਿਹੇ ਵੱਡੇ ਸਰਮਾਏਦਾਰ ਬਣ ਜਾਣਗੇ। ਤੇ ਇਹ ਪਾਲਿਸੀ ਜੇ ਲਾਗੂ ਰਹੀ ਤਾਂ ਆਉਣ ਵਾਲੇ 10 ਸਾਲਾਂ 'ਚ ਪੰਜਾਬ ਦੇ 13,000 ਪਿੰਡਾਂ ਦੀਆਂ ਜ਼ਮੀਨਾਂ ਇਸੇ ਤਰੀਕੇ ਨਾਲ ਲੀਜ਼ ਤੇ ਲਈਆਂ ਜਾਣਗੀਆਂ। ਬਾਅਦ 'ਚ ਜਿਸ ਤਰ੍ਹਾਂ ਸ਼ਹਿਰਾਂ 'ਚ ਬਲਬੀਰ ਸਿੱਧੂ ਕੋਸ਼ਿਸ਼ ਕਰ ਰਿਹਾ ਮੇਰੇ ਦਾਊ ਪਿੰਡ ਨੂੰ, ਮੇਰੇ ਬਲੌਂਗੀ ਪਿੰਡ ਨੂੰ, ਮੇਰੇ ਬੜਮਾਜਰੇ ਪਿੰਡ ਨੂੰ ਮਿਊਨਿਸਪਲ ਕਾਰਪੋਰੇਸ਼ਨ ਸ਼ਾਮਲ ਕਰਨ ਦੀਆਂ ਪੰਚਾਇਤਾਂ ਤੋੜ ਦਿੱਤੀ ਜਾਣਗੀਆਂ, ਤਾਂ ਲੈਂਡ ਮਾਫੀਆ ਸਰਕਾਰ ਦੀ ਸ਼ਹਿ ਨਾਲ ਇਹ ਸਾਰੀ ਜ਼ਮੀਨਾਂ ਹੜੱਪ ਲੇਗਾ। ਇਸ ਕਰਕੇ ਅਸੀਂ ਜਦੋਂ ਸਕੈਮ ਨੰਗਾ ਕੀਤੇ, ਉਹ ਸਾਨੂੰ ਖਰੀਦਣ ਦੀ ਵੀ ਕੋਸ਼ਿਸ਼ਾਂ ਹੋਈਆਂ, ਸਾਡੇ ਤੇ ਦਬਕੇ ਵੀ ਆਏ, ਹਮਲੇ ਵੀ ਹੋਏ। ਅਖੀਰ 'ਚ ਉਹਨਾਂ ਨੇ ਸਾਨੂੰ ਕਹਿਣਾ ਸ਼ੁਰੂ ਕਰ ਦਿੱਤਾ ਮੀਡੀਆ 'ਚ, ਜੱਸੋਵਾਲ ਜੀ ਬੈਠੇ ਤੇ ਬਾਕੀ ਸਾਥੀ, ਉਹ ਫਿਰ ਸਾਨੂੰ ਕਹਿਣ ਲੱਗ ਪਏ ਇਹ ਵਿਕਾਊ ਮਾਲ ਹੈ, ਅਸੀਂ ਨਹੀਂ ਵਿਕੇ ਬਲਬੀਰ ਸਿੰਘ ਸਿੱਧੂ, ਤੂੰ ਵਿਕ ਗਿਆ ਬਿਲਡਰਾਂ ਕੋਲੋਂ। ਇਹ ਕਹਿਣ ਲੱਗਾ 5000 ਰੁਪਏ ਦੇ ਕੇ ਜਿੱਥੋਂ ਮਰਜ਼ੀ ਬੁਲਾ ਲਓ, ਸਾਡੇ ਬੋਲਣ ਨੂੰ ਪੈਸੇ ਨਹੀਂ ਲੱਗਦੇ, ਫ੍ਰੀ ਬੋਲਦੇ ਆ। ਪਰ ਬਲਬੀਰ ਸਿੱਧੂ ਆਪਣੇ ਭੂ ਮਾਫੀਆ ਸਾਥੀਆਂ ਨੂੰ ਬਚਾਉਣ ਵਾਸਤੇ ਆਰੋਪ ਲਾਉਣ ਲੱਗਿਆ। ਇਸ ਕਰਕੇ ਅਸੀਂ ਬੜੀ ਦੇਰ ਤੋਂ ਸਰਵੇ ਕਰ ਰਹੇ ਸੀ ਸਰਦਾਰ ਕੁਲਵੰਤ ਸਿੰਘ ਜੀ ਦਾ ਕਿ ਇਹਨਾਂ ਤੇ ਕੋਈ ਕਰਪਸ਼ਨ ਦਾ ਆਰੋਪ ਹੋਏ, ਕਿਸੇ ਨੇ ਕੋਈ FIR ਦਰਜ ਕਰਾਈ ਹੋਵੇ, ਕਿਸੇ ਦੀ ਜ਼ਮੀਨ ਦੱਬੀ ਹੋਵੇ। ਅਸੀਂ ਬੜੇ ਲੰਬੇ ਸਮੇਂ ਤੋਂ ਲੱਭ ਰਹੇ ਸੀ, ਇੱਕ ਵੀ ਸ਼ਿਕਾਇਤ ਇਹਨਾਂ ਖਿਲਾਫ ਨਹੀਂ ਮਿਲੀ। ਇੱਥੇ ਤੱਕ ਕਿ ਬਲਬੀਰ ਸਿੰਘ ਸਿੱਧੂ ਨੇ ਪਾਪੜੀ ਪਿੰਡ ਦਾ ਆਰੋਪ ਲਾਇਆ। ਮੈਂ ਆਪਣੇ ਬੰਦੇ ਭੇਜੇ ਬਲਬੀਰ ਸਿੰਘ ਸਿੱਧੂ ਦੇ ਘਰੇ। ਬਲਬੀਰ ਸਿੰਘ ਸਿੱਧੂ ਨੇ ਦੱਸਿਆ ਕਿ ਹਾਂਜੀ ਆਰੋਪ ਤਾਂ ਸੱਚੇ ਆ, ਪਰ ਇਸ ਪੰਚਾਇਤ ਮੈਂਬਰ ਨਾਲ ਸੰਪਰਕ ਕਰ ਲਓ। ਉਹ ਨੰਬਰ ਵੀ ਮੇਰੇ ਕੋਲ ਹੈਗਾ। ਉਸ ਫੋਨ ਤੇ ਮੈਂ ਗੱਲ ਕਰਕੇ ਪਾਪੜੀ ਪਿੰਡ ਦੇ ਸਰਪੰਚ ਦੇ ਦਿਓਰ ਨੂੰ ਪੁੱਛਿਆ, ਉਹ ਆਰੋਪ ਝੂਠੇ ਨਿਕਲੇ। ਉਸ ਤੋਂ ਬਾਅਦ ਸਾਨੂੰ ਲੱਗਿਆ ਕਿ ਕਰਪਸ਼ਨ ਦੇ ਖਿਲਾਫ ਅਸੀਂ ਕੰਮ ਕਰਦੇ ਹਾਂ, ਕਰਪਟ ਸਰਕਾਰ ਨਹੀਂ ਬਣਨੀ ਚਾਹੀਦੀ। ਇਸ ਕਰਕੇ ਬਲਬੀਰ ਸਿੰਘ ਸਿੱਧੂ ਵਰਗੇ ਕਰਪਟ ਨੇਤਾਵਾਂ ਨੂੰ ਵਿਧਾਨ ਸਭਾ ਤੋਂ ਜਾਣ ਤੋਂ ਰੋਕਣ ਵਾਸਤੇ ਉਹਦੇ ਕੰਪੀਟੀਸ਼ਨ ਜਿਹੜਾ ਇਮਾਨਦਾਰ ਉਮੀਦਵਾਰ ਉਹਦੀ ਮਦਦ ਕਰਨੀ ਬਣਦੀ ਹੈ। ਇਸ ਕਰਕੇ ਅਸੀਂ ਆਪਣੀ ਪੂਰੀ ਟੀਮ ਦੇ ਨਾਲ, ਜਿਹਦੇ ਸਕੂਲ ਫੀਸਾਂ ਦਾ ਝਗੜਾ ਤੁਸੀਂ ਦੇਖਿਆ ਸਾਰਿਆਂ ਨੇ, ਹਜ਼ਾਰਾਂ ਮਾਪੇ ਸਾਡੇ ਨਾਲ ਜੁੜੇ ਹੋਏ ਆ Mohali ਦੇ ਤੇ ਨਾਲ ਦੇ ਪਿੰਡਾਂ ਦੇ, ਪੂਰੇ ਪੰਜਾਬ ਦੇ ਲੱਖਾਂ ਮਾਪੇ ਸਾਡੇ ਨਾਲ ਜੁੜੇ ਹੋਏ ਆ। ਟਰੈਵਲ ਏਜੰਟਾਂ ਖਿਲਾਫ ਅਸੀਂ ਮੁਹਿੰਮ ਚਲਾਈ ਆ, ਹਜ਼ਾਰਾਂ ਲੋਕ ਸਾਡੇ ਨਾਲ ਜੁੜੇ ਹੋਏ ਆ। ਅਸੀਂ ਸਾਰੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਅਸੀਂ ਪੂਰੀ ਪੂਣ ਛਾਣ ਕਰ ਲਈ ਹੈ, ਹੁਣ ਸਿਰਫ ਔਰ ਸਿਰਫ ਸਰਦਾਰ ਕੁਲਵੰਤ ਸਿੰਘ ਜੀ ਇਮਾਨਦਾਰ ਉਮੀਦਵਾਰ ਹੈ, ਇਹਨਾਂ ਨੂੰ ਵੋਟਾਂ ਪਾਉਣੀਆਂ ਜ਼ਰੂਰੀ ਹੈ। ਹੋਰ ਬੰਦੇ ਵੀ ਇਮਾਨਦਾਰ ਹੈ, ਪਰ ਕੰਪੀਟੀਸ਼ਨ 'ਚ ਇਹ ਸਭ ਤੋਂ ਅੱਗੇ ਹੈ। ਇਸ ਕਰਕੇ ਅਸੀਂ ਬਲਬੀਰ ਸਿੱਧੂ ਦੀ ਰਿਪਲੇਸਮੈਂਟ ਕੁਲਵੰਤ ਸਿੰਘ ਜੀ ਦੇ ਵਿੱਚ ਦੇਖਦੇ ਹਾਂ। ਇਹ ਵਿਧਾਨ ਸਭਾ ਜਾਣਗੇ ਤੇ 33 ਸਾਲਾ ਪਾਲਿਸੀ ਵੀ ਲਾਗੂ ਜਿਹੜੀ ਰੱਦ ਕਰਾਉਣਗੇ ਤੇ ਬਾਕੀ ਜਿਹੜੇ ਕਰਪਸ਼ਨ ਦੇ ਖਿਲਾਫ ਅਸੀਂ ਲੜਦੇ ਹਾਂ ਉਹ ਸਾਡੇ ਹੱਕ 'ਚ ਇਹ ਜ਼ਰੂਰ ਸਰਕਾਰ ਨੂੰ ਲੈ ਕੇ ਆਉਣਗੇ। ਇਹੀ ਕਹਿ ਕੇ ਅਸੀਂ ਇਹਨੂੰ ਸਮਰਥਨ ਦੇ ਰਹੇ ਹਾਂ ਜੀ।
ਇੱਕ ਗੱਲ ਦਾ ਜਵਾਬ ਦੇ ਦਿਓ ਜੀ, ਤੁਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਆ ਕਿ ਸਰਦਾਰ ਕੁਲਵੰਤ ਸਿੰਘ ਨੂੰ ਸਪੋਰਟ?
ਬਿਲਕੁਲ ਨਹੀਂ ਜੀ, ਅਸੀਂ ਪੂਰੇ ਪੰਜਾਬ 'ਚ ਸਾਫ਼ ਸੁਥਰੇ ਇਮਾਨਦਾਰ ਆਗੂਆਂ ਦੀ ਲੱਭ ਰਹੇ ਹਾਂ। ਅਸੀਂ ਸਿਰਫ Mohali ਦੇ ਵਿੱਚ ਸਰਦਾਰ ਕੁਲਵੰਤ ਸਿੰਘ ਜੀ ਨੂੰ ਸਮਰਥਨ ਦੇ ਰਹੇ ਹਾਂ, ਸਿਰਫ Mohali 'ਚ ਸਰਦਾਰ ਕੁਲਵੰਤ ਸਿੰਘ ਜੀ ਨੂੰ ਸਮਰਥਨ। ਜੇ ਕੋਈ ਹੋਰ ਸਾਡਾ ਨੇੜੇ ਤੇੜੇ ਇਲਾਕੇ 'ਚ ਗੱਲ ਚੱਲ ਰਹੀ ਹੈ, ਅਸੀਂ ਦੇਖਾਂਗੇ ਕਿਹਨੂੰ ਸਮਰਥਨ ਦੇਣਾ, ਪਰ ਇਸ ਸਮੇਂ Mohali 'ਚ ਸਿਰਫ ਔਰ ਸਿਰਫ ਕੁਲਵੰਤ ਸਿੰਘ ਜੀ ਨੂੰ ਸਮਰਥਨ ਸਾਡਾ।
ਸਰ, ਕੁਝ ਦਿਨ ਪਹਿਲਾਂ ਤੁਹਾਡੇ ਵੱਲੋਂ ਇੱਕ ਉੱਥੇ ਪ੍ਰੋਟੈਸਟ ਕੀਤਾ ਗਿਆ ਸੀ ਦਾਊ ਦੇ ਸਾਹਮਣੇ ਬਿਲਕੁਲ।
ਹਾਂਜੀ ਹਾਂਜੀ
ਉਹਦੇ ਤੁਸੀਂ ਇਹ ਕਿਹਾ ਗਿਆ ਸੀ ਕਿ ਦਾਊ ਵਿੱਚ ਕੋਈ ਵੀ ਕਿਸੇ ਵੀ ਲੀਡਰ ਨੂੰ ਵੜਨ ਨਹੀਂ ਦੇਵਾਂਗੇ, ਕਿਸੇ ਵੀ ਉਹਨੂੰ ਨਹੀਂ ਆਉਣ ਦੇਵਾਂਗੇ।
ਜੀ ਜੀ ਜੀ।
ਇਹਦੇ ਹੁਣ
ਹਾਂ, ਤੇ ਦਾਊ ਪਿੰਡ ਦੀ ਮੈਂ ਗੱਲ ਕਰਾਂ, ਦਾਊ ਪਿੰਡ ਇਤਿਹਾਸਕ ਪਿੰਡ ਹੈ, ਡੇਰਾ ਬਾਬਾ ਖੜਕ ਸਿੰਘ ਦਾ ਡੇਰਾ ਹੈਗਾ, ਲੱਖਾਂ ਦੀ ਗਿਣਤੀ ਤੇ ਸੰਗਤ ਆਉਂਦੀ ਹੈ। ਉੱਥੇ ਨੈਸ਼ਨਲ ਹਾਈਵੇ ਅਥਾਰਟੀ ਨੇ ਪੁਲ ਬਣਾਉਣਾ ਸੀ। ਇਹ ਪੁਲ 38 ਸੈਕਟਰ ਤੋਂ ਸ਼ੁਰੂ ਹੋ ਕੇ ਖਰੜ ਤੱਕ ਬਣਨਾ ਸੀਗਾ। ਜਦੋਂ 6 ਫੇਜ਼ ਦੀ ਕੋਠੀਆਂ ਤੇ ਗੁਰਦੁਆਰਾ ਸਾਹਿਬ ਵਿੱਚ ਆ ਰਹੇ ਸੀ ਤਾਂ ਉਸ ਪ੍ਰੋਟੈਸਟ ਦਾ ਮੈਂ ਹਿੱਸਾ ਰਿਹਾ, ਉਹ ਪੁਲ ਰੱਦ ਹੋਇਆ।
ਫਿਰ ਉਹ ਪੁਲ ਬਲੌਂਗੀ ਤੋਂ ਸ਼ੁਰੂ ਹੋ ਕੇ ਖਰੜ ਤੱਕ ਜਾਣਾ ਸੀ। ਫਿਰ ਜਿਹੜੇ ਵੱਡੇ ਬਿਲਡਰ ਹੈ, ਜਿਹੜੇ ਕਲੋਨੀਆਂ ਕੱਟਣੀਆਂ ਸੀ, ਉਹਨਾਂ ਨੇ ਸਰਕਾਰ ਦੇ ਦਬਾਅ ਪਾਇਆ, ਉਹ ਪੁਲ ਬਲੌਂਗੀ ਤੋਂ ਲੈ ਕੇ ਦਾਊਂ ਤੱਕ ਸੜਕ ਬਣ ਗਈ ਆ। ਪਰ ਦਾਊਂ ਵਾਲੇ ਗਰੀਬ ਲੋਕ ਸੀਗੇ, ਰਿਸ਼ਵਤ ਨਹੀਂ ਦੇ ਸਕੇ, ਉੱਥੇ ਰਸਤਾ ਸਾਡੇ ਪਿੰਡ ਦਾ ਬੰਦ ਹੋ ਗਿਆ। ਹੁਣ ਜੇ ਦਾਊਂ ਦੇ ਵਿੱਚੋਂ ਸੰਗਤ, ਮੈਂ ਉਹ ਦੱਸਣ ਲੱਗਿਆ, ਉਹੀ ਦੱਸਣ ਲੱਗਿਆ, ਜੇ ਦਾਊਂ ਵਿੱਚੋਂ ਸੰਗਤ ਤੇ ਇਲਾਕੇ ਦੇ ਲੋਕਾਂ ਨੇ ਖਰੜ ਜਾਣਾ ਹੋਵੇ ਤਾਂ ਬਲੌਂਗੀ ਨੂੰ ਘੁੰਮ ਕੇ ਆਉਣਾ ਪੈਂਦਾ।
ਮਗਰ ਸਰ ਇਸੇ ਗੱਲ ਵਿੱਚ,
ਉਹਦੇ ਵਿੱਚ ਬਲਵੀਰ ਸਿੰਘ ਸਿੱਧੂ ਨੇ ਸਾਡੇ ਨਾਲ ਵਾਅਦੇ ਕੀਤੇ ਕਿ ਅਸੀਂ ਲਾਈਟਾਂ ਲਵਾਵਾਂਗੇ। ਦਿੱਲੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨਾਲ ਮੇਰੀ ਖੁਦ ਮੀਟਿੰਗਾਂ ਹੋਈਆਂ, ਪੁਰੀ ਸਾਹਿਬ ਨਾਲ, ਜਿਹੜੇ ਸ਼ਹਿਰੀ ਹਵਾਬਾਜ਼ੀ ਮੰਤਰੀ, ਉਹਨਾਂ ਨਾਲ ਮੇਰੀ ਪੂਰੀਆਂ ਮੀਟਿੰਗਾਂ ਹੋਈਆਂ ਤੇ ਕੈਪਟਨ ਅਮਰਿੰਦਰ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ। ਕੈਪਟਨ ਸੰਦੀਪ ਸੰਧੂ ਰਾਹੀਂ ਸਾਨੂੰ ਸੁਨੇਹੇ ਮਿਲਦੇ ਰਹੇ। ਉਹਨਾਂ ਸਾਰਿਆਂ ਨੇ ਸਾਨੂੰ ਕਿਹਾ ਸੀ ਰਸਤਾ ਤੁਹਾਨੂੰ ਮਿਲਾਂਗੇ, ਦਵਾ ਕੇ ਹਟਾਂਗੇ। ਉਹ ਤੋਂ ਬਾਅਦ ਕਿਸਾਨ ਪ੍ਰੋਟੈਸਟ ਸ਼ੁਰੂ ਹੋ ਗਿਆ, ਮੇਰੇ ਤੇ ਦਬਾਅ ਬਣ ਗਿਆ ਕਿ ਦਿੱਲੀ ਦੇ ਨੇਤਾਵਾਂ ਨਾਲ ਲਿੰਕ ਨਹੀਂ ਰੱਖਣਾ, ਮੈਨੂੰ ਕਿਸਾਨ ਪ੍ਰੋਟੈਸਟ ਜਾਣਾ ਪੈਣਾ। ਫਿਰ ਅਸੀਂ ਦੋ ਟੀਮਾਂ ਵੰਡ ਲਈਆਂ, ਇੱਕ ਦਿੱਲੀ ਸੰਪਰਕ 'ਚ ਰਹੀ, ਮੈਂ ਕਿਸਾਨ ਪ੍ਰੋਟੈਸਟ ਰਿਹਾ, ਸਾਡਾ ਰਸਤਾ ਨਹੀਂ ਮਿਲਿਆ। ਫਿਰ ਅਸੀਂ ਪਿਛਲੇ ਸਾਲ ਮਾਘੀ ਨੂੰ ਕਿਹਾ ਸੀ ਕਿ ਜਿਹੜੇ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਉਹ ਵੋਟਾਂ ਮੰਗਣ ਨਾ ਆਇਓ। ਸਾਡੇ ਨਾਲ ਵਾਅਦੇ ਕਾਂਗਰਸ ਨੇ ਕੀਤੇ ਸੀ।
ਮਗਰ ਸਰ ਇਹਦੇ ਉਲਟ ਵਿੱਚ ਪਿੰਡ ਦੀ ਪੰਚਾਇਤ ਤੇ ਪਿੰਡ ਵਾਲਿਆਂ ਨੇ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ।
ਜੀ
ਉਹ ਕਹਿੰਦੇ ਅਸੀਂ Satnam Singh Dao ਨੂੰ ਸਪੋਰਟ ਨਹੀਂ ਕਰਦੇ, ਇੱਥੇ ਜਿਹੜਾ ਮਰਜ਼ੀ ਲੀਡਰ ਆਏ ਅਸੀਂ ਉਹਦੇ ਪੂਰਾ ਸਵਾਗਤ ਕਰਾਂਗੇ, ਜੋ ਕਰਾਂਗੇ।
ਜੀ ਜੀ, ਬਿਲਕੁਲ ਬਿਲਕੁਲ। ਔਰ ਅਸੀਂ ਇਹ ਨਹੀਂ ਕਿਹਾ ਸੀ ਪਿੰਡ 'ਚ ਵੜਨ ਨਹੀਂ ਦੇਵਾਂਗੇ।
ਤੁਸੀਂ ਸਰ ਇਹੀ ਕਿਹਾ ਸੀ।
ਅਸੀਂ ਇਹ ਕਿਹਾ ਸੀ, ਸਾਡੇ ਪਿਛਲੇ ਸਾਲ ਦੇ ਪੋਸਟਰ ਲੱਗੇ ਹੋਏ, ਇਸ ਸਾਲ ਦੇ ਵੀ ਲੱਗੇ ਹੋਏ, ਕਿ ਸਾਡੀਆਂ ਵੋਟਾਂ ਦੇ ਹੱਕਦਾਰ ਤਿੰਨ ਪਾਰਟੀਆਂ ਨਹੀਂ ਹੈ। ਬੀਜੇਪੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਹੱਕਦਾਰ ਨਹੀਂ ਹੈ। ਕਾਂਗਰਸ ਪਾਰਟੀ ਨੇ ਵਾਅਦਾ ਕੀਤਾ ਸੀ, ਉਹ ਹੱਕਦਾਰ ਨਹੀਂ ਹੈ। ਬਲਬੀਰ ਸਿੰਘ ਸਿੱਧੂ ਨੇ ਗੱਦਾਰੀ ਕੀਤੀ ਸਾਡੇ ਨਾਲ, ਉਹ ਹੱਕਦਾਰ ਨਹੀਂ ਹੈ। ਬਲਬੀਰ ਸਿੰਘ ਸਿੱਧੂ ਉਸ ਕਮੇਟੀ ਦਾ ਮੈਂਬਰ ਰਿਹਾ, ਜਦੋਂ ਡੀਸੀ ਦਫ਼ਤਰ ਦੇ ਵਿੱਚ ਡਿਸਟ੍ਰਿਕਟ ਰੈਵਨਿਊ ਅਫਸਰ ਦੀ ਜਿਹੜੀ ਪ੍ਰਧਾਨਗੀ 'ਚ ਅਸੀਂ ਮੀਟਿੰਗਾਂ 'ਚ ਸ਼ਾਮਲ ਰਹੇ ਹਾਂ, ਸਾਡੇ ਖਿਲਾਫ ਨੈਗੇਟਿਵ ਰਿਪੋਰਟ ਭੇਜੀ ਗਈ। ਇਸ ਕਰਕੇ ਬਲਬੀਰ ਸਿੰਘ ਸਿੱਧੂ ਦਾ, ਕੈਪਟਨ ਅਮਰਿੰਦਰ ਦਾ, ਬੀਜੇਪੀ ਦਾ ਅਸੀਂ ਕੋਈ ਸਮਰਥਨ ਨਹੀਂ ਕਰਦੇ ਦਾਊਂ ਵਾਲੇ ਲੋਕ। ਪਰ ਇੱਥੇ ਸਾਡੀ ਸੰਸਥਾ ਇਕੱਲੀ ਦਾਊਂ ਤੱਕ ਸੀਮਿਤ ਨਹੀਂ ਹੈ, ਪੂਰੇ ਪੰਜਾਬ ਲੈਵਲ ਦੀ ਸਾਡੀ ਸੰਸਥਾ ਹੈ ਕਿ ਇੰਟਰਨੈਸ਼ਨਲ ਲੈਵਲ ਦੀ ਸੰਸਥਾ ਹੈ।
ਜਿਹੜੀ ਬਿਲਡਰ ਲੌਬੀ ਦੇ ਉੱਤੇ ਤੁਸੀਂ ਇਲਜ਼ਾਮ ਲਾਏ ਨੇ ਕਿ ਜਿਹੜੇ EWS ਦੇ ਤਹਿਤ ਪਲਾਟ ਜਾਂ ਫਲੈਟ ਦਿੱਤੇ ਜਾਣੇ ਨੇ, ਸਰਦਾਰ ਕੁਲਵੰਤ ਸਿੰਘ ਵੀ ਬਿਲਡਰ ਲੌਬੀ ਦੇ ਵਿੱਚ ਆਉਂਦੇ ਨੇ, ਤੇ ਤੁਹਾਨੂੰ ਯਕੀਨ ਆ ਕਿ ਹੁਣ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਨਹੀਂ ਮਿਲੇ ਕਿ ਤੁਸੀਂ ਇਹਨਾਂ ਦੇ ਥਰੂ ਦਵਾ ਪਾਓ?
ਜੀ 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 ਜੀ। ਦੇਖੋ, ਕੁਲਵੰਤ ਸਿੰਘ ਜੀ ਪਾਕ ਸਾਫ ਹੈ, ਕਿਉਂਕਿ ਜਿਹੜੀ EWS policy ਹੈ, ਮੈਗਾ ਪ੍ਰੋਜੈਕਟ ਤੇ ਸੁਪਰ ਮੈਗਾ ਪ੍ਰੋਜੈਕਟ ਹੋਰ ਤਰੀਕੇ ਨਾਲ ਲਾਗੂ ਹੋਣੀ ਹੈ। ਉਹ 2015 'ਚ ਹੀ ਕੁਲਵੰਤ ਸਿੰਘ ਜੀ ਦੀ ਜਨਤਾ ਲੈਂਡ ਪ੍ਰਮੋਟਰ ਕੰਪਨੀ ਹੈ, ਗਮਾਡਾ ਨੂੰ ਟ੍ਰਾਂਸਫਰ ਕਰ ਚੁੱਕੀ ਹੈ। ਮੇਰੇ ਕੋਲ RTI document ਹੈ, ਬਹੁਤ ਵਾਰ ਸ਼ੇਅਰ ਕਰ ਚੁੱਕਿਆ ਮੈਂ। ਜਿਹੜੀ ਨਗਰ ਕੌਂਸਲਾਂ ਦਾ ਏਰੀਆ ਹੈਗਾ, ਚਲਾਕੀ ਖੇਡੀ ਸੀ ਬਿਲਡਰਾਂ ਨੂੰ ਬਚਾਉਣ ਵਾਸਤੇ, ਜਿੱਦਾਂ ਨਗਰ ਕੌਂਸਲ ਖਰੜ ਦੇ ਵਿੱਚੋਂ, ਨਗਰ ਕੌਂਸਲ ਡੇਰਾਬੱਸੀ ਦੇ ਵਿੱਚੋਂ, ਜੀਰਕਪੁਰ ਦੇ ਵਿੱਚੋਂ, ਉਹਨਾਂ ਨੂੰ ਕਿਹਾ ਗਿਆ ਜੀ Mohali 'ਚ ਘਰ ਮਿਲਣਗੇ। ਉਹ ਸੀਗੇ ਛੋਟੇ ਛੋਟੇ ਬਿਲਡਰਾਂ ਨੂੰ ਬਚਾਉਣ ਵਾਸਤੇ, ਕੋਈ ਐਨ ਕੇ ਸ਼ਰਮੇ ਦੇ ਹੋਣ, ਕੋਈ ਕਿਸੇ ਹੋਰ ਦੇ ਹੋਣ। 215/15 FIR ਦਰਜ ਹੈ SBP home ਤੇ। ਬਲਵੀਰ ਸਿੰਘ ਸਿੱਧੂ ਐਂਡ ਪਾਰਟੀ ਨੇ ਉਹਦਾ ਚਲਾਨ ਵੀ ਅੱਜ ਤੱਕ ਪੇਸ਼ ਨਹੀਂ ਹੋਣ ਦਿੱਤਾ ਤੇ ਇਹਨਾਂ ਦੇ ਉੱਤੇ ਕੋਈ ਇਲਜ਼ਾਮ ਨਹੀਂ। ਇਹਨਾਂ ਤੇ ਜ਼ਮੀਨ ਦੇ ਕੇ ਪਿੱਛੇ ਹਟ ਗਏ, ਆਪਣੇ ਡਿਵੈਲਪਮੈਂਟ ਚਾਰਜੇਸ ਵੀ ਦੇ ਦਿੱਤੇ। ਇਹਨਾਂ ਇਕੱਲਿਆਂ ਨੇ ਨਹੀਂ ਦਿੱਤੇ। 700 ਏਕੜ ਲੈਂਡ ਜਿਹੜੀ ਇਹ ਮਿਲੀ ਆ, ਉਹ 700 ਏਕੜ 'ਚ ਉਹਨਾਂ ਸਾਰੇ ਲੋਕਾਂ ਨੂੰ ਘਰ ਮਿਲ ਸਕਦੇ ਆ।
ਅੱਛਾ ਸਰ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਪੋਜ਼ੀਟਿਵ ਰਿਸਪਾਂਸ ਮਿਲੂਗਾ ਕਿ ਜਿਹੜੀ ਇਸ ਟੀਮ ਵੱਲੋਂ ਤੁਹਾਨੂੰ ਸਮਰਥਨ ਦਿੱਤਾ ਗਿਆ?
ਦੇਖੋ, ਕੁਦਰਤੀ ਗੱਲ ਆ ਵੀ ਜਦੋਂ ਇੱਕ ਐਡੀ ਵੱਡੀ ਸੰਸਥਾ ਹੈ ਜਿਹੜੀ ਸਮਰਥਨ ਦਿੰਦੀ ਆ, ਤਾਂ ਉਹਦਾ ਫਾਇਦਾ ਹੋਣਾ ਕੈਂਡੀਡੇਟ ਨੂੰ ਜਾਂ ਪਾਰਟੀ ਨੂੰ ਸੁਭਾਵਿਕ ਹੈ। ਸੋ ਮੈਂ ਸਮਝਦਾ ਵੀ Satnam Singh Dao ਦਾ ਜਿੱਥੇ ਮੈਂ ਧੰਨਵਾਦ ਕਰਦਾ ਹਾਂ ਵੀ ਇਹਨਾਂ ਨੇ ਮੈਨੂੰ ਸਮਰਥਨ ਦਿੱਤਾ, ਉੱਥੇ ਮੈਂ ਇਹ ਵੀ ਮੈਨੂੰ ਯਕੀਨ ਆ ਵੀ ਇਹਨਾਂ ਦੇ ਮੇਰੇ ਨਾਲ ਖੜ੍ਹਨ ਦੇ ਨਾਲ ਜਿਹੜੀ ਮੇਰੀ ਚੋਣ ਮੁਹਿੰਮ ਆ, ਇਹਨੂੰ ਇੱਕ ਬੜਾ ਵੱਡਾ ਹੁਲਾਰਾ ਜਿਹੜਾ ਉਹ ਮਿਲੂਗਾ। ਔਰ ਮੈਂ ਹੋਰ ਵੀ ਅਸੀਂ ਪਹਿਲਾਂ ਵੀ ਜਿੱਤ ਦੀ ਰਾਹ 'ਤੇ ਤੁਰੇ ਹੋਏ ਹਾਂ ਅਤੇ ਹੁਣ ਉਹ ਜਿੱਤ ਦੀ ਰਾਹ ਜਿਹੜੀ ਹੈ ਹੋਰ ਵੀ ਹੈ ਜਿਹੜੀ ਉਹ ਪੱਕੀ ਹੋ ਗਈ ਹੈ। ਸੋ ਮੈਂ ਇਹਨਾਂ ਦਾ ਔਰ ਇਹਨਾਂ ਦੀ ਸਮੁੱਚੀ ਟੀਮ ਦਾ ਇਸ ਗੱਲੋਂ ਤਹਿ ਦਿਲੋਂ ਧੰਨਵਾਦੀ ਹਾਂ ਵੀ ਇਹਨਾਂ ਨੇ ਮੈਨੂੰ ਬਿਨਾਂ ਕਿਸੇ ਸ਼ਰਤ ਤੋਂ ਸਮਰਥਨ ਆ ਜਿਹੜਾ ਉਹ ਦਿੱਤਾ।
ਅੱਜ ਅਕਾਲੀ ਦਲ ਵੱਲੋਂ ਜਿਹੜਾ ਚੋਣ ਮੈਨੀਫੈਸਟੋ ਜਾਰੀ ਕੀਤਾ ਜਾ ਰਿਹਾ, ਕਿ ਉਹ 10 ਸਾਲ ਪਹਿਲਾਂ ਜਾਰੀ ਕੀਤਾ ਸੀ, ਤੁਹਾਨੂੰ ਲੱਗਦਾ ਕਿ ਉਹ ਲਾਗੂ ਹੋਇਆ ਜਾਂ ਜਿਹੜਾ ਅੱਜ ਦਿਖਾਉਣਗੇ ਉਹ ਸਬਜ਼ ਬਾਗ ਹੋਊਗਾ ਜਾਂ ਵਾਕਈ ਲਾਗੂ ਕਰਨ ਦੀ ਗੱਲ?
ਦੇਖੋ, ਹੁਣ ਪਿਛਲੇ ਸਾਲਾਂ 20, 25, 30 ਸਾਲਾਂ ਤੋਂ ਤਾਂ ਇਹੀ ਚੱਲਦਾ ਆ ਰਿਹਾ ਵੀ ਚੋਣ ਮੈਨੀਫੈਸਟੋ ਜਾਰੀ ਤਾਂ ਹੁੰਦੇ ਨੇ, ਪਰ ਮੁੜ ਕੇ ਪੜ੍ਹੇ ਵੀ ਨਹੀਂ ਜਾਂਦੇ, ਨਾ ਦੇਖੇ ਜਾਂਦੇ ਨੇ। ਤੋ ਜਿੱਦਾਂ ਪਹਿਲਾਂ ਹਾਲ ਹੋਇਆ ਉਹੀ ਹੁਣ ਹਾਲ ਹੋਣਾ। ਨਾ ਪਹਿਲਾਂ ਵਾਅਦੇ ਪੂਰੇ ਹੋਏ ਨੇ ਅਤੇ ਨਾ ਹੁਣ ਹੋਏ ਨੇ। ਵਾਅਦੇ ਵਾਅਦੇ ਕਰਦੇ ਨੇ, ਚਲੇ ਜਾਂਦੇ ਨੇ, ਫਿਰ 5 ਸਾਲ ਬਾਅਦ ਆਉਂਦੇ ਨੇ, ਵਾਅਦੇ ਕਰਦੇ ਨੇ, ਚਲੇ ਜਾਂਦੇ ਨੇ। ਸੋ ਮੈਨੂੰ ਨਹੀਂ ਲੱਗਦਾ ਕੋਈ ਬਹੁਤਾ ਇਹਦੇ ਵਿੱਚ ਲਾਭ ਹੋਣ ਵਾਲਾ ਪਬਲਿਕ ਨੂੰ, ਪੰਜਾਬ ਨੂੰ। ਵੈਸੇ ਵੀ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਹੜੀ ਲੈ ਕੇ ਆਉਣੀ ਆ, ਔਰ ਹਵਾ ਚੱਲ ਰਹੀ ਹੈ। ਤੋ ਇਹ ਮੈਨੀਫੈਸਟੋ ਜਾਰੀ ਹੋਣ ਦੀ ਕੋਈ ਬਹੁਤੀ ਵੱਡੀ ਗੱਲ ਮੈਨੂੰ ਲੱਗਦੀ ਨਹੀਂ।
ਸਰ ਜੀ, 5 ਦਿਨ ਰਹਿ ਗਏ, ਲਗਾਤਾਰ ਤੁਸੀਂ ਪ੍ਰਚਾਰ ਕਰਦੇ ਰਹੇ ਹੋ। ਕਿਹਨੂੰ ਲੱਗਦਾ ਕਿ ਹੁਣ ਤੁਸੀਂ ਮੁੱਖ ਮੁਕਾਬਲਾ ਇਹਦੇ ਵਿੱਚ ਰਹਿ ਗਿਆ ਕਿ ਆਹ ਪਾਰਟੀਆਂ ਪਿੱਛੇ ਰਹਿ ਗਈਆਂ?
ਦੇਖੋ, ਮੇਰਾ ਸੁਭਾਅ ਹੈ ਸਮਝ ਲਓ ਜਾਂ ਕੋਈ ਸਮਝ ਲਓ, ਮੈਂ ਦੇਖਦਾ ਹੀ ਨਹੀਂ ਅੱਗੇ ਪਿੱਛੇ। ਮੇਰਾ ਕੰਮ, ਮੈਂ ਮਤਲਬ ਆਪਣਾ ਕੰਮ ਕਰਦਾ ਅਤੇ ਆਪਦੇ ਕੰਮ ਦੇ ਵਿੱਚ ਮੈਂ ਇੰਨਾ ਬਿਜ਼ੀ ਹਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ, ਮੈਨੂੰ ਪਤਾ ਹੀ ਨਹੀਂ ਹੈ ਵੀ ਕਿਹਦੇ ਨਾਲ ਮੇਰਾ ਮੁਕਾਬਲਾ ਅਤੇ ਕੌਣ ਮੇਰੇ ਮੁਕਾਬਲੇ ਵਿੱਚ ਆ, ਅਤੇ ਨਾ ਹੀ ਮੈਂ ਇਸ ਗੱਲ 'ਤੇ ਯਕੀਨ ਰੱਖਦਾ। ਮੈਂ ਸਿਰਫ ਕੰਮ ਕਰਨ 'ਚ ਯਕੀਨ ਕਰਦਾ, ਉਹ ਮੈਂ ਦਿਨ ਰਾਤ ਆਪਣੀ ਸਮੁੱਚੀ ਟੀਮ ਦੇ ਨਾਲ ਕਰ ਰਿਹਾ।
ਸਰ, ਅਰਵਿੰਦ ਕੇਜਰੀਵਾਲ ਜੀ ਪੰਜਾਬ ਦੇ ਵਿੱਚ ਨੇ, ਲਗਾਤਾਰ ਇੱਕ ਹਫ਼ਤਾ ਚੋਣ ਪ੍ਰਚਾਰ ਕਰ ਰਹੇ ਨੇ ਤੇ ਉਹਨਾਂ ਦੇ ਵਾਈਫ ਤੇ ਬੇਟੀ ਵੀ ਆਈ ਸੀ। ਹਲਕਾ Mohali ਦੇ ਲਈ ਵੀ ਕੋਈ ਉਹਨਾਂ ਦਾ ਪ੍ਰੋਗਰਾਮ ਹੈ ਕਿ ਤੁਸੀਂ ਆਪਣੇ ਆਪ ਨੂੰ ਮੰਨਦੇ ਹੋ ਕਿ ਮਜ਼ਬੂਤ ਦਾਅਵੇਦਾਰਾਂ ਲੋੜ ਹੀ ਨਹੀਂ ਪੈਣੀ ਵੈਸੇ ਜਾਂ?
ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ, ਅਜੇ ਪ੍ਰੋਗਰਾਮ ਆਏ ਨਹੀਂ ਹੈ। ਜੇ ਕਿਤੇ ਕੇਜਰੀਵਾਲ ਜੀ ਆ ਜਾਂਦੇ ਨੇ ਜਾਂ ਉਹਦੇ ਪਰਿਵਾਰ ਦਾ ਮੈਂਬਰ ਆ ਜਾਂਦਾ, ਫਿਰ ਤਾਂ ਹੋਰ ਵੀ ਵੱਡੀ ਗੱਲ ਆ ਜਿਹੜੀ ਉਹ Mohali ਹਲਕੇ ਦੇ ਵਿੱਚ ਹੋਊਗੀ, ਹੋਰ ਵੀ ਅਸੀਂ ਵੱਡੇ ਫਰਕ ਦੇ ਨਾਲ ਜਿੱਤਾਂਗੇ। ਉਹਨਾਂ ਦਾ ਆਉਣਾ ਤਾਂ ਸਾਡੇ ਲਈ ਮਤਲਬ ਇੱਕ ਬਹੁਤ ਵੱਡੀ ਸੁਗਾਤ ਹੈ ਅਤੇ ਅਸੀਂ ਵੇਟ ਕਰ ਰਹੇ ਹਾਂ ਵੀ ਸਾਨੂੰ ਡੇਟ ਮਿਲੇ ਅਤੇ ਸਾਨੂੰ ਸਾਡੀ ਜਿਹੜੀ ਇਹ ਮੁਹਿੰਮ ਚੱਲ ਰਹੀ ਉਹਨੂੰ ਹੋਰ ਹੁਲਾਰਾ ਮਿਲੇ। ਇਸ ਕਰਕੇ ਉਹਨਾਂ ਦੇ ਆਉਣ ਨਾਲ ਬਹੁਤ ਵੱਡਾ ਫਰਕ ਆ ਜਿਹੜਾ ਉਹ ਪਊਗਾ।
ਥੋੜ੍ਹਾ ਇੱਕ ਮੈਂ ਵੀ ਕਹਿਣਾ ਚਾਹੁੰਦਾ, ਬਲਵੀਰ ਸਿੱਧੂ ਨੇ ਆਰੋਪ ਲਾਇਆ ਵੀ ਸਤਨਾਮ ਪੈਸੇ ਦੇ ਕੇ ਜਿੱਥੇ ਮਰਜ਼ੀ ਬੋਲ ਲੈਂਦਾ। ਮੈਂ ਸਾਡਾ ਪਿੰਡ ਦਾਊਂ ਗੋਦ ਲਿਆ ਸੀ ਪ੍ਰੇਮ ਸਿੰਘ ਚੰਦੂ ਮਾਜਰੇ ਨੇ, ਸਭ ਤੋਂ ਜ਼ਿਆਦਾ ਮੈਂ ਬੋਲਿਆ ਚੰਦੂ ਮਾਜਰੇ ਦੇ ਖਿਲਾਫ। ਬਲਵੀਰ ਸਿੱਧੂ ਦੱਸਦੇ ਵੀ ਸਤਨਾਮ ਨੂੰ ਕਿੰਨੇ ਪੈਸੇ ਦਿੱਤੇ ਆ। ਜਿਹੜੇ ਓਪਨ ਜਿਮ ਲੱਗੇ ਆ Mohali 'ਚ, ਉਹ ਮੈਂ ਦੱਸ ਦਊ ਕਿਵੇਂ ਲੱਗਿਆ। ਚੰਦੂ ਮਾਜਰਾ ਜੀ ਨੇ ਐਮਪੀ ਲੈਂਡ ਫੰਡ ਚੋਂ ਜਿੰਮ ਲਾਏ ਸੀ, ਰੋਜ਼ ਟੁੱਟਦੇ ਸੀ। ਕਿੰਨੀ ਵਾਰੀ ਮੀਡੀਆ 'ਚ ਮੈਂ ਹਾਈਲਾਈਟ ਕੀਤਾ, 4 ਫੇਜ਼ ਦੀ ਪਾਰਕ ਤੇ 1 ਫੇਜ਼ ਦੀ ਪਾਰਕ ਮੈਂ ਸੈਰ ਕਰਨ ਜਾਂਦਾ ਸੀ, ਤੇ ਕੁਲਵੰਤ ਸਿੰਘ ਜੀ ਨੇ ਉਹ ਓਪਨ ਏਅਰ ਜਿਮ ਜਿਹੜੇ ਲੱਗੇ ਇਹਨਾਂ ਦੀ ਬਦੌਲਤ, ਉਹ ਉਸ ਕਰਪਸ਼ਨ ਨੂੰ ਨੰਗਾ ਕਰਨ ਵਾਸਤੇ ਲੱਗੇ, ਨੰਗਾ ਕਰਨ ਤੋਂ ਬਾਅਦ ਲੱਗੇ। ਬਲਵੀਰ ਸਿੰਘ ਸਿੱਧੂ ਨੇ ਸਤਨਾਮ ਦਾਊ ਨੂੰ ਕਿੰਨੇ ਪੈਸੇ ਦਿੱਤੇ ਅੱਜ ਤੱਕ ਦੱਸ ਦੇਵੇ? ਨਹੀਂ ਦਿੱਤੇ। ਤੇ ਅੱਜ ਮੈਂ ਇੱਥੇ ਤੁਹਾਡੇ ਸਾਹਮਣੇ ਕਹਿ ਰਿਹਾ, ਅਸੀਂ ਪੈਸੇ ਲੈ ਕੇ ਬੋਲਣ ਵਾਲੇ ਚ ਨਹੀਂ, ਅਸੀਂ ਜੇਬਾਂ 'ਚੋਂ ਪੈਸੇ ਖਰਚ ਕੇ ਲੜਾਈ ਲੜਨ ਵਾਲੇ ਚੋਂ ਆ। ਮੀਡੀਆ ਵਾਲੇ ਸਾਥੀ ਬੈਠੇ, ਸਕੂਲ ਫੀਸਾਂ ਦੀ ਲੜਾਈ ਤੇ ਚਾਹ ਵੀ ਸਾਨੂੰ ਤੁਸੀਂ ਪਿਲਾਉਂਦੇ ਰਹੇ ਆ, ਅਸੀਂ ਆਪਣੀ ਜੇਬ 'ਚੋਂ ਨਹੀਂ ਖਰਚੇ। ਤੇ ਇਹ ਮੈਂ ਕਹਿ ਰਿਹਾ ਮੀਡੀਆ ਨੂੰ ਕਿ ਬਲਵੀਰ ਸਿੰਘ ਸਿੱਧੂ ਕਰਪਸ਼ਨ ਦੇ ਖਿਲਾਫ ਅਸੀਂ ਹੈਗੇ ਆ, ਕਰਪਟ ਅਸੀਂ ਕੰਮ ਨਹੀਂ ਕਰਦੇ। ਅਸੀਂ ਕੁਲਵੰਤ ਸਿੰਘ ਜੀ ਕੋਲੋਂ ਜਾਂ ਕਿਸੇ ਪਾਰਟੀ ਕੋਲੋਂ ਕੋਈ ਪੈਸਾ ਨਹੀਂ ਲਿਆ, ਉਲਟਾ ਅਸੀਂ ਫੰਡ ਆਪਣੀ ਜੇਬਾਂ 'ਚੋਂ ਖਰਚ ਰਹੇ ਹਾਂ ਜੀ।
ਸਰ, ਜਿੰਨੀਆਂ ਇਹਨਾਂ ਨੇ ਗੱਲਾਂ ਕੀਤੀਆਂ ਨੇ ਕਿ ਜਿਹੜੇ ਜ਼ਮੀਨ ਦੱਬਣ ਦੇ ਆਰੋਪ ਲੱਗ ਰਹੇ ਨੇ, ਉਹਨਾਂ ਦੇ ਕੋਈ ਐਕਸ਼ਨ ਲਓਗੇ ਫਿਰ ਜਦੋਂ ਸੱਤਾ ਦੇ ਵਿੱਚ ਆਉਂਦੇ ਹੋ?
ਦੇਖੋ, ਕੁਦਰਤੀ ਗੱਲ ਆ ਵੀ ਜਿਹੜਾ ਨਜਾਇਜ਼ ਹੋਏ, ਨਜਾਇਜ਼ ਕੀਤੀ ਹੈ, ਨਜਾਇਜ਼ ਜ਼ਮੀਨਾਂ ਦੱਬੀਆਂ ਨੇ, ਨਜਾਇਜ਼ ਪਰਚੇ ਕਰਾਏ ਗਏ ਨੇ, ਅਤੇ ਉਹਨਾਂ ਦੇ ਅਗੇਂਸਟ ਜੇ ਫਿਰ ਕੋਈ ਕਾਰਵਾਈ ਨਹੀਂ ਹੋਊਗੀ ਫਿਰ ਤਾਂ ਫਾਇਦਾ ਨਹੀਂ ਨਾ ਜੀ ਹੋਣਾ, ਲੋਕਾਂ ਨੂੰ ਯਕੀਨ ਕਿੱਦਾਂ ਹੋਊਗਾ? ਜਿਹੜੇ ਨਜਾਇਜ਼ ਜ਼ਮੀਨਾਂ ਦੱਬੀਆਂ ਨੇ ਉਹ ਬਕਾਇਦਾ ਤੌਰ 'ਤੇ ਛੁਡਵਾਈਆਂ ਜਾਣਗੀਆਂ। ਜਿਹੜੀ ਇਹ ਪਾਲਿਸੀ ਹੈ ਇਹਦੀ ਘੋਖ ਕਰਕੇ ਬਣੀ ਸੀ ਅਤੇ ਉਹਨੂੰ ਬਕਾਇਦਾ ਤੌਰ 'ਤੇ ਉਹਦੀ ਰਿਵਿਊ ਕੀਤਾ ਜਾਊਗਾ ਅਤੇ ਸਾਰੀਆਂ ਜਿਹੜੀਆਂ ਜ਼ਮੀਨਾਂ ਇਹ ਕਰੋੜਾਂ ਰੁਪਈਏ ਦੀਆਂ 33 33 ਸਾਲਾਂ 'ਚ ਲੈ ਗਏ ਨੇ, ਇਹਨਾਂ ਦੇ ਚੁੰਗਲ 'ਚੋਂ ਛੁਡਾਈਆਂ ਜਾਣਗੀਆਂ ਇਹ, ਔਰ ਇਹਨਾਂ ਦੇ ਵਿਰੁੱਧ ਕਾਰਵਾਈ ਵੀ ਕੀਤੀ ਜਾਊਗੀ ਅਤੇ ਜਿਹੜੇ ਆਫੀਸਰ ਵੀ ਇਹਦੇ ਵਿੱਚ ਮਿਲੇ ਹੋਏ ਸੀ ਉਹਨਾਂ ਦੇ ਅਗੇਂਸਟ ਵੀ ਕਾਰਵਾਈ ਜਿਹੜੀ ਉਹ ਕੀਤੀ ਜਾਊ।
ਇਸ ਕੰਮ ਲਈ ਤਾੜੀ ਮਾਰਦੇ ਅਸੀਂ, ਇਸੇ ਲਈ ਆਏ ਤੁਹਾਡੇ ਨਾਲ।
ਪਿਛਲੀ ਵਾਰੀ 'ਚ ਕਿਹਾ ਜਾਂਦਾ ਬਲਬੀਰ ਸਿੰਘ ਸਿੱਧੂ ਦੇ ਮੁਕਾਬਲੇ 'ਚ ਕੋਈ ਕੈਂਡੀਡੇਟ ਤੁਹਾਡੇ ਵਰਗਾ ਸਟਰੋਂਗ ਕੈਂਡੀਡੇਟ ਨਹੀਂ ਆਇਆ ਸੀਗਾ। ਸੋ ਇਸ ਵਾਰ ਮਾਰਜਨ ਕਿੰਨਾ ਕੁ ਰਹਿਣ ਵਾਲਾ? ਕਿਉਂਕਿ ਪਿਛਲੀ ਵਾਰੀ ਬੜੇ ਮਾਰਜਨ ਜ਼ਿਆਦਾ ਹੁੰਦੇ ਸੀਗੇ, ਕਿੰਨਾ ਕੁ ਮਾਰਜਨ ਲੈ ਕੇ ਚੱਲਦੇ?
ਇਹ ਦੇਖੋ, ਅਸੀਂ ਤਾਂ ਇਹ ਗੱਲ ਹੁਣ ਅਜੇ ਕਹਿ ਨਹੀਂ ਸਕਦੇ, ਪਰ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ।